thank <laughs> you ਉਹਨੇ 200 ਰੁਪਏ ਜਿਹੜਾ ਮੰਦੂਰਾ ਨੂੰ ਕਿਹਾ। ਕਿੰਨੇ ਵੱਡੀਆਂ ਵੱਡੀਆਂ ਜਿਹੜੇ ਕੰਮ ਐ ਆਪਣੇ ਫਿਰਵਾਣੇ ਤਰੀਕੇ ਨਾਲ ਕਰਦੇ ਨੇ। ਸੋ ਸਾਡੇ ਦਰਮਿਆਨ ਸਾਡੇ ਹਲਕੇ ਦੇ ਮਾਨ ਅਨਮੋਲ ਗਰਮਾਹਟ ਕੈਬਨਟ ਬਦਰੀ ਪਹੁੰਚ ਚੁੱਕੇ ਨੇ। ਉਹਨਾਂ ਦਾ ਵੈਲਕਮ ਜੀ ਹੋ। ਸੋ ਮੈਂ ਸਟੇਜ 'ਤੇ ਕਰ ਬਈ ਮੈਂ ਵਾਪਸ ਦੇਣ ਲੱਗਿਆ ਜੀ ਵਿਚ ਇੱਕ ਸੜਕ ਬਣੀ ਸੀ ਜੀ ਰੌਲੀ ਤੋਂ ਲੈ ਕੇ ਮੰਤਰੀ ਪੰਜਾਬ ਅਨਮੋਲ ਗਗਨ ਮਾਨ ਜੀ ਪਹਿਲਾਂ ਤਾਂ ਮੈਂ ਆਪਣੇ ਨਗਰ ਨਿਵਾਸੀਆਂ ਵੱਲੋਂ ਸਾਡੇ ਮੰਤਰੀ ਜੀ ਦਾ ਸਾਡੇ ਨਗਰ ਵਿੱਚ ਪਹੁੰਚਣ ਉਤੇ ਅਸੀਂ ਆਪਣਾ ਸਾਰਾ ਨਗਰ ਨਿਵਾਸੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਆਪਣੇ ਮੰਤਰੀ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਆਂ ਔਰ ਧੰਨਵਾਦ ਕਰਦੇ ਆਂ ਕਿ ਜਿਨ੍ਹਾਂ ਨੇ ਸਾਡੇ ਨਗਰ ਵਿੱਚ ਆ ਕੇ ਸਾਡੇ ਨਗਰ ਦੀ رونਕ ਵਧਾਈ ਹੈ ਔਰ ਮੈਂ ਆਪਣੇ ਨਗਰ ਨਿਵਾਸੀਆਂ ਦਾ ਵੀ ਬਹੁਤ ਧੰਨਵਾਦੀ ਕਰ ਧੰਨਵਾਦ ਕਰਦਾ ਹਾਂ ਕਿ ਸਤਕਾਰ ਜੋ ਮੇਰੇ ਸਾਰੇ ਹੀ ਬਜ਼ੁਰਗ ਬੈਠੇ ਆਂ ਸਾਡੇ ਸਰਪੰਚ ਸਾਹਿਬ ਸਰਦਾਰ ਗਰਚਾਰਦ ਸਿੰਘ ਜੀ ਉਨੀ ਬੈਠੇ ਆਂ ਪੰਜ ਸਾਹਿਬ ਸਰਦਾਰ ਜੀਤ ਸਿੰਘ ਜੀ ਪੰਜ ਓਮ ਜੀ ਕੈਪਟਨ ਪ੍ਰੇਮ ਸਿੰਘ ਜੀ ਸਾਡੇ ਗੀਰੀ ਵੀਰ ਜੀ ਔਰ ਮੈਂ ਮੇਰੇ ਵਾਸਤੇ ਸਾਰੇ ਸਤਿਕਾਰਯੋਗ ਹੈ ਮੈਂ ਸਾਰਿਆਂ ਦੇ ਸਾਡੇ ਚਾਚਾ ਜੀ ਬੈਠੇ ਆਂ ਔਰ ਸਤਬਾਲ ਜੀ ਬੈਠੇ ਆਂ ਮੈਂ ਪਹਿਲਾਂ ਤਾਂ ਸਾਰਿਆਂ ਦਾ ਸਰਦਾਰ ਮਹਾਸਿੱਖ ਜੀ ਉਹਨੇ ਸਾਡੇ ਬਜ਼ੁਰਗ ਮੈਂ ਸਾਰਿਆਂ ਦਾ ਬਹੁਤ ਬਹੁਤ ਰਣੀ ਆ ਕਿ ਜਿਨ੍ਹਾਂ ਨੇ ਮੈਨੂੰ ਇਸ ਨਗਰ ਦੀ ਸੇਵਾ ਜਿਹੜੀ ਕਿ ਦਿੱਤੀ ਹੈ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਮੇਰਾ ਆਖਰੀ ਸਾਹ ਤੱਕ ਕਿ ਕਿਉਂਕਿ ਮੇਰਾ ਇੱਕ ਬਹੁਤ ਵੱਡਾ ਇਮਤਿਹਾਨ ਸੀ ਕਿ ਮੈਂ ਮੈਨੂੰ ਕਿਸੇ ਸਿਆਸੀ ਸਾਜ਼ਿਸ਼ ਦੇ ਅਧੀਨ ਮੈਨੂੰ ਇੱਥੇ ਕਿਹਾ ਸੀ ਕਿ ਤੂੰ ਚਲਣਾਉ ਦੇ ਵਿੱਚ ਇਲੈਕਸ਼ਨ ਲੜਵਾੜ ਨੰਬਰ 10 ਦੇ ਵਿੱਚ ਔਰ ਮੈਨੂੰ ਸਤਕਾਰ ਜੋ ਮੇਰੇ ਰੱਬ ਵਰਗੇ ਮੇਰੇ ਨਗਰ ਨਿਵਾਸੀਆਂ ਨੇ ਮੈਨੂੰ ਐਡਾ ਮਾਣ ਦਿੱਤਾ ਐਡੀ ਮੇਰੀ ਇੱਜ਼ਤ ਪਾਤ ਰੱਖੀ ਮੈਂ ਤਾਂ ਕਹੂੰਗਾ ਵਾਹਿਗੁਰੂ ਤੁਹਾਡੇ ਵਿੱਚ ਵਸਦਾ ਔਰ ਮੈਨੂੰ ਐਡਾ ਵੱਡਾ ਕਰਕੇ ਨਗਰ ਨੇ ਕੱਢਿਆ ਕਿ ਜਿਹੜੇ ਸਿਆਸੀ ਲੋਕ ਮੈਨੂੰ ਵੱਡਣਾ ਚਾਹੁੰਦੇ ਸੀ ਉਹਨਾਂ ਦੀਆਂ ਉਹਨਾਂ ਨੂੰ ਤਰਿਹੜੀਆਂ ਆ ਗਈਆਂ ਔਰ ਮੈਂ ਆਪ ਜੀ ਦਾ ਆਖਰੀ ਸਾਥ ਤੱਕ ਰਣੀ ਰਹੂੰਗਾ ਕਿ ਜਿਨ੍ਹਾਂ ਨੇ ਮੈਨੂੰ ਇੰਨੀ ਵੱਡੀ ਇੱਜ਼ਤ ਬਖਸ਼ੀ ਔਰ ਮੈਂ ਸਰਕਾਰਯੋਗ ਸਾਥੀਓ ਅੱਜ ਜਿਹੜੀ ਮੀਟਿੰਗ ਹੈ ਮੈਂ ਆਪ ਜੀ ਨੂੰ ਦੱਸਣਾ ਚਾਹਣਾ ਕਿ ਆਪਣੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਬਣਨ ਜਾ ਰਹੀ ਹੈ ਜਿਸ ਦੇ ਵਿੱਚ ਮੈਂਬਰ ਪਾਰਲੀਮੈਂਟ ਸਾਡੇ ਹਲਕੇ ਦੇ ਹਲਕਾ ਸ੍ਰੀ ਆਨੰਦਪ੍ਰਸਾਦ ਤੋਂ ਸਾਡੇ ਸਰਦਾਰ ਭਗਵਤ ਸਿੰਘ ਜੀ ਮਾਨ ਸਾਹਿਬ ਨੇ ਸਾਡੇ ਸੀਐਮ ਸਾਹਿਬ ਨੇ ਸਰਦਾਰ ਮਾਲਵਿੰਦਰ ਸਿੰਘ ਜੀ ਕਾਂਗਪਾਪ ਨੂੰ ਇੱਥੇ ਦੇ ਉਮੀਦਵਾਰ ਬਣਾ ਕੇ ਆਨੰਦਪ੍ਰਸਾਦ ਤੋਂ ਸਾਡੇ ਕੋਲ ਭੇਜਿਆ ਔਰ ਜਿਹੜੇ ਕਿ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਬਹੁਤ ਪੜ੍ਹੇ ਲਿਖੇ ਇਨਸਾਨ ਹਨ ਔਰ ਬਹੁਤ ਹੀ ਦਲੇਰੀ ਵਾਲੇ ਇਨਸਾਨ ਹਨ ਔਰ ਸਾਨੂੰ ਉਮੀਦ ਹੈ ਕਿ ਸਾਡੇ ਆਨੰਦਪੁਰ ਸਾਹਿਬ ਦਾ ਜਿਹੜਾ ਵੀ ਰੁਕਿਆ ਹੋਇਆ ਕੰਮ ਹੈ ਚਾਹੇ ਉਹ ਸਾਡੇ ਆਨੰਦਪੁਰ ਸਾਹਿਬ ਦੇ ਵੱਡੇ ਪ੍ਰੋਜੈਕਟ ਹੋਣ ਜਿਹੜੇ ਕਿ ਹਲੇ ਤੱਕ ਸਾਡੇ ਹਲਕੇ ਦੇ ਵਿੱਚ ਨਹੀਂ ਆਏ ਉਹ ਸਾਡੇ ਹਲਕੇ ਦੀ ਆਵਾਜ਼ ਸਾਡੇ ਦੇਸ਼ ਦੀ ਜਿਹੜੀ ਮ ਵੱਡੀ ਪੰਚਾਇਤ ਬਣਨ ਜਾ ਰਹੀ ਹੈ ਉਸ ਦਾ ਹਿੱਸਾ ਬਣਨ ਜਾ ਰਹੇ ਆ ਔਰ ਮੈਂ ਆਪ ਜੀ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਇਸ ਗੱਲ ਦੀ ਵਧਾਈ ਦੇਣਾ ਕਿ ਸਾਨੂੰ ਐਡੇ ਵੱਡੇ ਸੂਝਵਾਨ ਮੈਂਬਰ ਪਾਰਲੀਮੈਂਟ ਮਿਲਣ ਜਾ ਰਹੇ ਆ ਔਰ ਮੈਂ ਆਸਬੀਦ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਇੱਥੇ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦੀ ਸਰਕਾਰ ਬਣਾਈ ਹੈ ਸਾਡੇ ਮੈਡਮ ਅਨਮੋਲ ਕਗਨ ਮਾਨ ਜੀ ਸਾਡੇ ਇਥੋਂ ਹਲਕਾ ਖਰੜਾ ਤੁਸੀਂ ਚੁਣਿਆ ਔਰ ਅੱਜ ਪ੍ਰਧਾਨ ਨੂੰ ਪ੍ਰਮਾਨ ਦੀ ਲੋੜ ਨਹੀਂ ਕਿ ਸਾਡੇ ਮੰਤਰੀ ਜੀ ਨੂੰ ਕੈਬਨਟ ਦੇ ਵਿੱਚ ਸੀਐਮ ਸਾਹਿਬ ਤੋਂ ਬਾਅਦ ਦੂਜਾ ਜਿਹੜਾ ਦਰਜਾ ਸਾਡੇ ਮੈਡਮ ਜੀ ਦੇ ਕੋਲ ਹੈ ਇਹ ਅਸੀਂ ਬਹੁਤ ਵਧਾਈ ਦੇ ਸਾਰੇ ਤੁਸੀਂ ਪਾਤਰੋਂ ਔਰ ਬਹੁਤ ਵੱਡੀ ਗੱਲ ਹੈ ਮਾਨ ਪਰਿਵਾਰ ਦੀ ਗੱਲ ਕਰੀਏ ਮਾਨ ਸਾਹਿਬ ਦੀ ਗੱਲ ਕਰੀਏ ਸਾਡੇ ਮੈਡਮ ਮਾਨ ਦਾ ਜਿਹੜਾ ਪਰਿਵਾਰ ਹੈ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਸਾਡੇ ਬਾਪੂ ਜੀ ਸਾਲੁੱਤਾ ਉਹਨਾਂ ਨੂੰ ਮਿਲ ਕੇ ਇੰਝ ਫੀਲਿੰਗ ਆਉਂਦੀ ਹੈ ਕਿ ਸਾਡੇ ਜਿਵੇਂ ਅਸੀਂ ਆਪਣੇ ਪਿਓ ਦੇ ਨਾਲ ਗੱਲ ਕਰਦੇ ਆਂ ਔਰ ਉਹਨਾਂ ਨੇ ਸਾਨੂੰ ਹਮੇਸ਼ਾ ਸਾਡੀ ਪਿੱਠ ਤੇ ਹੱਥ ਰੱਖਿਆ ਔਰ ਸਾਸੀ ਜਿਹੜੀ ਵੀ ਉਹਨਾਂ ਕੋਲ ਕੰਮ ਲੈ ਕੇ ਗਏ ਜਿਵੇਂ ਆਪਣੇ ਨਗਰ ਦੇ ਜਿਹੜਾ ਵੀ ਅਸੀਂ ਕੋਈ ਵੀ ਅਸੀਂ ਪ੍ਰੋਬਲਮ ਲੈ ਕੇ ਗਏ ਉਹਨਾਂ ਨੇ ਸਾਨੂੰ ਖੜੇ ਮੱਥੇ ਕਿਹਾ ਕਿ ਇਹ ਕੰਮ ਰੁਕਣਾ ਨਹੀਂ ਚਾਹੀਦਾ ਉਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਤੁਹਾਡਾ ਕੰਮ ਨਹੀਂ ਰੁਕੂਗਾ ਔਰ ਐਡੀ ਹਲੀਮੀ ਐਡੀ ਦਿਆਵਾਨ ਪਰਿਵਾਰ ਹੈ ਉਹਨਾਂ ਦੇ ਸਾਡੇ ਛੋਟਾ ਵੀਰ ਸਾਡੇ ਨਵਦੀਪ ਗੋਲਡੀ ਜੀ ਮੈਡਮ ਜੀ ਦੇ ਭਰਾ ਛੋਟੇ ਔਰ ਉਹ ਵੀ ਐਡੇ ਵੱਡੇ ਦਿਆ ਹਨ ਕਿ ਸਾਡੇ ਹਰ ਵਕਤ ਇਹ ਪਰਿਵਾਰ ਸਾਡੇ ਨਾਲ ਖੜਾ ਹੈ ਸਾਡੇ ਹਲਕੇ ਦੇ ਨਾਲ ਖੜਾ ਸਾਡੇ ਸ਼ਹਿਰ ਦੇ ਨਾਲ ਖੜਾ ਔਰ ਸਤਿਕਾਰਯੋਗ ਸਾਥੀਓ ਅੱਜ ਸਮਾਂ ਆ ਗਿਆ ਆਪਾਂ ਇਨਾਂ ਦੀ ਜੋ ਕੀਤੀ ਕਾਰਗੁਜ਼ਾਰੀ ਹੈ ਸਾਡੇ ਲਈ ਜੋ ਇਹ ਵਰਦਾਨ ਸਿੱਧ ਹੋਇਆ ਪਰਿਵਾਰ ਅੱਜ ਆਪਾਂ ਇਹਨਾਂ ਦਾ ਕਰਜ਼ ਮੋੜੀਏ ਔਰ ਦੇਸ਼ ਦੇ ਲਈ ਜੋ ਇੱਕ ਵੱਡੀ ਪੰਚਾਇਤ ਬਣਨ ਜਾ ਰਹੀ ਹੈ ਉਸ ਦੇ ਵਿੱਚ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਨੂੰ ਚੋਣ ਨਿਸ਼ਾਨ ਝਾੜੂ ਤੇ ਵੋਟ ਪਾ ਕੇ ਬਟਨ ਦਬਾ ਕੇ ਆਪਾਂ ਉਹਨਾਂ ਨੂੰ ਸ਼੍ਰੀ ਆਨੰਦਪੁਰ ਸਾਹਿਬ ਤੋਂ ਆਪਣਾ ਮੈਂਬਰ ਪਾਰਲੀਮੈਂਟ ਬਣਾ ਕੇ ਭੇਜੀਏ ਤਾਂ ਕਿ ਸਾਡੇ ਹਲਕਾ ਸ਼੍ਰੀ ਆਨੰਦਪੁਰ ਸਾਹਿਬ ਦੇ ਜੋ ਜੋ ਸਾਡੇ ਹਲਕੇ ਦੇ ਲਈ ਵੱਡੇ ਪ੍ਰੋਜੈਕਟ ਆਉਣੇ ਹਨ ਸੈਂਟਰ ਤੋਂ ਪਪਾ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੀ ਸਰਕਾਰ ਨੇ ਮੋਦੀ ਸਰਕਾਰ ਨੇ 8.5 ਹਜ਼ਾਰ ਕਰੋੜ ਰੁਪਏ ਦਾ ਜਿਹੜਾ ਆਰਡੀਐਫ ਫੰਡ ਰੋਕਿਆ ਹੋਇਆ ਕਿਉਂਕਿ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਉਹਨਾਂ ਦਾ ਇੱਕ ਸੁਪਨਾ ਹੈ ਕਿ ਆਪਣੇ ਪੰਜਾਬ ਨੂੰ ਮੈਂ ਇੱਕ ਬਹੁਤ ਵਧੀਆ ਦੇਖਣਾ ਚਾਹਣਾ ਜਿਵੇਂ ਕਿ ਵਿਦੇਸ਼ਾਂ ਦੇ ਵਿੱਚੋਂ ਆਖਰ ਰਹੇ ਅਕਸਰ ਰਹੇ ਹਨ ਕਿ ਜਿਵੇਂ ਕਿ ਉਹਨਾਂ ਨੇ ਅਮਰੀਕਾ ਦੀ ਧਰਤੀ ਤੇ ਵਿੱਚ ਵੀ ਉਹਨਾਂ ਨੇ ਨਿਵਾਸ ਕੀਤਾ ਸੀ ਔਰ ਉਹ ਚਾਹੁੰਦੇ ਹਨ ਕਿ ਮੈਂ ਵੀ ਆਪਣੇ ਪੰਜਾਬ ਨੂੰ ਅਮਰੀਕਾ ਵਰਗਾ ਬਣਾ ਦਮ ਔਰ ਉਹਨਾਂ ਦਾ ਸੁਪਨਾ ਸਾਨੂੰ ਉਮੀਦ ਹੈ ਜਰੂਰ ਸੱਚ ਹੋਊਗਾ ਜੇ ਸਰਕਾਰਾਂ ਦੀ ਬਦਲੀਤੀ ਨਾ ਹੋਵੇ ਔਰ ਸਾਨੂੰ ਉਮੀਦ ਹੈ ਕਿ ਸੈਂਟਰ ਦੇ ਵਿੱਚ ਸਰਕਾਰ ਹੁਣ ਬਦਲ ਜਾਣੀ ਹੈ ਔਰ ਜੋ ਇੰਡੀਆ ਐਲਾਈਂਸ ਦੀ ਜੀ ਤੁਹਾਡੇ ਸਾਹਮਣੇ ਹੀ ਆ ਲੋਕ ਨਾਲ ਨੇ ਲੋਕ ਆਮ ਆਦਮੀ ਪਾਰਟੀ ਦੀ ਪੂਰੀ ਸਪੋਰਟ ਚ ਨੇ ਲੋਕ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਵੱਲੋਂ ਕੀਤੇ ਗਏ ਕੰਮਾਂ ਤੋਂ ਸੰਤੁਸ਼ਟ ਨੇ ਤੇ ਆਨੰਦਪੁਰ ਸਾਹਿਬ ਲੋਕ ਸਭਾ ਸੀਟ ਹੈ ਜਿਹੜੀ ਜਿਹੜੀ ਵੱਡੇ ਮਾਰਜਨ ਦੇ ਨਾਲ ਅਸੀਂ ਜਿਹੜੀ ਜਿੱਤ ਕੇ ਮੁੱਖ ਮੰਤਰੀ ਸਾਹਿਬ ਦੇ ਝੋਲੀ ਪਾਵਾਂਗੇ ਲੋਕਾਂ ਦੇ ਕਿਹੜੇ ਕਿਹੜੇ ਹਿਸਾਬ ਦੇ ਨਾਲ ਵੋਟ ਪਾ ਰਹੇ ਹੋ ਜਿਹੜੇ 2 ਸਾਲਾਂ ਤੋਂ ਸਾਹਮਣੇ ਕਮਾ ਰਹੇ ਦੇਖੋ ਕੰਮ ਸਿਰਫ 2 ਸਾਲ ਹੋਏ ਨੇ ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੈ ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੈ ਚਾਹੇ ਕੋਲੇ ਦੀ ਮਾਈਨ ਝਾਰਖੰਡ ਵਾਲੀ ਚਲਾਉਣ ਦੀ ਗੱਲ ਹੈ ਨਵੇਂ ਸਕੂਲ ਬਣਾਉਣ ਦੀ ਗੱਲ ਹੈ ਖਰੜ ਦੇ ਲਗਭਗ 35 ਤੋਂ 40 ਕਰੋੜ ਰੁਪਈਆ ਲਾ ਕੇ ਦੋ ਹਸਪਤਾਲ ਅਪਡੇਟ ਹੋਏ ਨੇ ਸ਼ਹੀਦਾਂ ਦਾ ਸਨਮਾਨ 1 ਕਰੋੜ ਰੁਪਈਆ ਦੇ ਕੇ ਕਰਨ ਵਾਲੀ ਸਰਕਾਰ ਹੈ ਕਰਪਸ਼ਨ ਨੂੰ ਨੱਥ ਪਾਉਣ ਵਾਲੀ ਸਰਕਾਰ ਹੈ ਅਸੀਂ ਦਾਅਵੇ ਨਾ ਕਹਿੰਦੇ ਆ ਵੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਸੋ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਨੇ 43000 ਨੌਕਰੀਆਂ ਬਿਨਾਂ ਸਿਫਾਰਿਸ਼ ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ ਨੇ ਸੋ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਕਰਨ ਦਾ ਤਰੀਕਾ ਉਹ ਲਾਜਵਾਬ ਹੈ ਸ਼ਾਨਦਾਰ ਹੈ ਤੇ ਮੈਂ ਉਮੀਦ ਕਰੂੰਗੀ ਵੀ ਲੋਕ ਅ ਅੱਧਾ ਗਲਾਸ ਭਰਿਆ ਦੇਖਣਗੇ ਕਿਉਂਕਿ ਸਾਲ ਦੋ ਹੀ ਹੋਏ ਨੇ ਤੇ ਪੂਰੇ ਸਰਕਾਰ ਦੇ ਜਿਹੜੇ ਮੋਢੇ ਨੇ ਮਜ਼ਬੂਤ ਰੱਖ ਕੇ ਝਾੜੂ ਨੂੰ ਵੋਟ ਪਾਉਣਗੇ ਉੱਪਰ ਝਾੜੂ ਦੀ ਵੋਟ ਇੰਡੀਆ ਗਠਜੰਬੰਦਨ ਨੂੰ ਜਾਣੀ ਹੈ। ਉਹਨਾਂ ਸਾਫ ਕਾ ਮੰਤਰੀ ਜਗੋਂ ਸਿੰਘ ਕਾਂਗਰਸ ਪਾਰਟੀ ਛੱਡ ਗਿਆ ਹੈ। ਲੱਗਦਾ ਹੈ ਵੀ ਕੋਈ ਨੁਕਸਾਨ ਹੋ ਸਕਦਾ। ਦੇਖੋ ਹਰ ਬੰਦੇ ਦੀ ਆਪਣੀ ਮਰਜ਼ੀ ਹੈ ਜੀ। ਕਦੋਂ ਉਹਨੇ ਪਾਰਟੀ ਚਾਉਣਾ ਕਦੋਂ ਉਹਨਾਂ ਨੇ ਪਾਰਟੀ ਛੱਡ ਕੇ ਜਾਣਾ ਸਭ ਨੂੰ ਸ਼ੁਭ ਕਾਮਨਾਵਾਂ ਨੇ। ਆ ਤੁਸੀਂ ਮੈਡਮ ਬਾਪੂ ਆਖ ਵਿਕਾਸ ਕਾਰਜ ਚ ਕਿਣਾਏ ਆ ਪਰ ਹਲਕੇ ਦੇ ਵਿੱਚ 7 ਪਿੰਡ ਬਾਈਕਾਟ ਕਰਦੇ ਆ। ਨਹੀਂ ਉਹ ਜਿਹੜੇ 5 ਪਿੰਡਾਂ ਦੀ ਗੱਲ ਕਰਦੇ ਹੋ। ਦੋ ਚ ਟੱਲ ਵੀ ਕਰਕੇ ਇੱਕ ਹੋਰ ਪਿੰਡ ਚ ਲਾਉਂਦੇ। 5 ਪਿੰਡ ਤੋਂ ਵੀ ਕਰਦੇ ਆ। ਨਹੀਂ ਦੇਖੋ ਗੱਲ ਇਹ ਆ ਵੀ ਜਿਹੜੇ ਪੰਜ ਪਿੰਡਾਂ ਦੇ ਵਿੱਚ ਨਾ ਸਾਡੇ ਅਫੀਸਰ ਤਹਿਸੀਲਦਾਰ ਦੀ ਗਲਤੀ ਰਹੀ ਮੈਂ ਪਿੰਡ ਵਾਸੀਆਂ ਨੂੰ ਵੀ ਦੱਸੂਗੀ ਮੈਂ ਉਹ ਪਿੰਡਾਂ 'ਚ ਜਾ ਕੇ ਆਈ ਆ ਬੜਾ ਸੋਹਣਾ ਮੇਰੇ ਪ੍ਰੋਗਰਾਮ ਹੋਏ ਸਾਡੇ ਮੈਡਮ ਜਿਹੜੇ ਤਹਿਸੀਲਦਾਰ ਆ ਕਿਤੇ ਉਹਨਾਂ ਤੋਂ ਗਲਤੀ ਦੇ ਨਾਲ ਅਚਾਨਕ ਹੀ ਪਿੰਡਾਂ ਵਾਲਿਆਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਬੰਦ ਕਰ ਦਿੱਤੀਆਂ ਪਿੰਡ ਵਾਲੇ ਡਰ ਗਏ ਮੈਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝਾਇਆ ਵੀ ਇਹ ਜਿਹੜੀ ਤੁਸੀਂ ਕੰਮ ਕੀਤਾ ਇਹ ਗੱਲ ਕੀਤੀ ਹੈ ਗਲਤ ਕੀਤੀ ਹੈ ਇਹ ਤੁਸੀਂ ਲੋਕਾਂ ਦੇ ਹੱਕ 'ਚ ਵੀ ਨਹੀਂ ਕਰ ਰਹੇ ਤੇ ਸਰਕਾਰ ਦੇ ਹੱਕ 'ਚ ਵੀ ਨਹੀਂ ਕਰ ਰਹੇ ਸੋ ਇਹੋ ਜਿਹੀਆਂ ਗੱਲਾਂ ਨਾ ਕਰੋ ਬਕਾਇਦਾ ਉਹਨਾਂ ਨੇ ਮਾਫੀ ਮੰਗੀ ਐ ਸਾਰੇ ਪਿੰਡ ਵਾਲਿਆਂ ਨੂੰ ਬੁਲਾਇਆ ਐ ਇਹਦੇ 'ਚ ਸਰਕਾਰ ਦੀ ਕਿਸੇ ਤਰੀਕੇ ਦੀ ਕੋਈ ਮਨਸ਼ਾ ਨਹੀਂ ਐ ਇਹ ਸਿਰਫ ਅਫਸਰਾਂ ਦੇ ਲੈਵਲ ਉੱਤੇ ਕੀਤੀ ਹੋਈ ਗੱਲ ਐ ਤੇ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਐ ਵੀ ਉਹਨਾਂ ਨੇ ਗਲਤੀ ਕੀਤੀ ਐ ਬਕਾਇਦਾ ਉਹਨਾਂ ਨੇ ਚੈਨਲ ਉੱਤੇ ਆਪਣੀ ਇੱਕ ਬਾਈਟ ਦਿੱਤੀ ਐ ਵੀ ਜਿਹੜੀਆਂ ਰਜਿਸਟਰੀਆਂ ਨੇ ਉਹ ਸਾਰੇ ਪਿੰਡਾਂ ਦੀਆਂ ਖੁੱਲੀਆਂ ਹੋਈਆਂ ਨੇ ਜਿੰਨੀ ਦੇਰ ਮੈਂ ਬੈਠੀ ਐ ਕਿਸੇ ਗੱਲ ਦੀ ਫਿਕਰ ਨਾ ਕਰੋ ਮੈਂ ਲੋਕਾਂ ਦੇ ਨਾਲ ਆ ਹਰ ਪੱਖੋਂ ਮੈਂ ਆਪਣੇ ਹਲਕੇ ਦੇ ਇੱਕ ਇੱਕ ਪਿੰਡ ਦੇ ਨਾਲ ਇੱਕ ਇੱਕ ਮਸਲੇ ਦੇ ਨਾਲ ਖੜੀ ਆ ਉਹਨਾਂ ਲਈ ਹਰ ਗੱਲ ਉੱਤੇ ਮੈਂ ਡਟ ਕੇ ਬੋਲੂਗੀ ਕੰਪੇਨ ਕਿਹੜੀ ਪਾਰਟੀ ਨੂੰ ਦੇਖਣੀ ਹੈ ਕਿਹੜੀ ਫਾਜਨਾ ਮੁਕਾਬਲਾ ਲੱਗਦਾ ਮੁਕਾਬਲਾ ਤਾਂ ਜੀ ਆਪਣੇ ਨਾਲ ਹੀ ਆਪਣੇ ਕੰਮਾਂ ਨੂੰ ਸਾਡਾ ਬਿਹਤਰ ਕਰਨ ਲਈ ਹੋਰ ਕੰਮ ਕਰਨ ਲਈ ਅਸੀਂ ਕਿਸੇ ਨਾਲ ਮੁਕਾਬਲਾ ਕੀ ਕਰੀਏ ਕੋਈ ਮੁਕਾਬਲੇ ਦੇ ਕਾਬਲ ਹੈ ਹੀ ਨਹੀਂ ਮੁਕਾਬਲਾ ਆਮ ਆਦਮੀ ਪਾਰਟੀ ਦਾ ਆਪਣੇ ਨਾਲ ਹੀ ਹੈ ਤੇ ਅਸੀਂ ਆਪਣੇ ਕੰਮਾਂ ਨੂੰ ਹੋਰ ਬੈਟਰ ਕਰਦੇ ਰਹਿੰਦੇ ਹਾਂ ਮੁੱਖ ਮੰਤਰੀ ਸਾਹਿਬ ਦੇ ਮੁਕਾਬਲੇ ਚ ਤੁਹਾਨੂੰ ਲੱਗਦਾ ਨਹੀਂ ਕਿ ਕੋਈ ਹੈਗਾ ਹਲਕਾ ਘਰੜ ਨੂੰ ਅਗਲੇ 3 ਸਾਲਾਂਦ ਕੀ ਕੰਮ ਕਰ ਲਈਏ ਹਲਕਾ ਘਰੜ ਨੂੰ ਕਮਾਲ ਦਾ ਬਣਾਵਾਂਗੇ ਜੀ ਸ਼ਾਨਦਾਰ ਬਣਾਵਾਂਗੇ ਤੁਹਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ 13 0 ਦਾ ਮਿਸ਼ਨ ਚਲਾਇਆ ਜਾ ਰਿਹਾ ਹੈ ਲੱਗਦਾ ਇਹ ਕਾਮਯਾਬ ਹੋਊਗਾ ਕਿਉਂ ਨਹੀਂ ਹੋਵਾਂਗੇ ਜੀ ਪੰਜਾਬ ਦੇ ਲੋਕ ਮੇਰਾ ਪਰ ਹੱਥ ਰੱਖਣ ਸਿਰ ਤੇ ਪੰਜਾਬੀਆਂ ਨੂੰ ਸਮਝਾਉਣੀ ਚਾਹੀਦੀ ਹੈ ਵੀ ਜਿਹੜੀ ਵੋਟ ਹੈ ਉਹ ਇਮਾਨਦਾਰ ਇਨਸਾਨ ਨੂੰ ਪਾਉਣੀ ਹੈ ਸਰਦਾਰ ਭਗਵੰਤ ਮਾਨ ਜੀ ਨੂੰ ਤੇ ਆਪਣੇ ਆਮ ਲੋਕਾਂ ਦੀ ਬਣਾਈ ਹੋਈ ਜਿਹੜੀ ਆਮ ਘਰਾਂ ਦੇ ਬੱਚਿਆਂ ਦੀ ਬਣਾਈ ਹੋਈ ਸਰਕਾਰ ਹੈ ਇਹਦੇ ਮੋਢੇ ਮਜ਼ਬੂਤ ਰੱਖਣੇ ਨੇ ਤੇ 13 ਜ਼ੀਰੋ ਕਰਨ ਨੂੰ ਕੀ ਹੈ ਜੀ ਬਸ ਲੋਕ ਵਿਕਾਸ ਨੂੰ ਵੋਟ ਪਾਉਣ ਡਵੈਲਪਮੈਂਟ ਨੂੰ ਵੋਟ ਪਾਉਣ ਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਜਾਗਰੂਕ ਪੰਜਾਬੀਆਂ ਤੋਂ ਵੀ ਸਹੀ ਫੈਸਲਾ ਲੈਣਗੇ ਹਲਕਾ ਸ਼ਿਰਿਆ ਨਾਮਕੋ ਸਾਹਿਬ ਜੀ ਨੇ ਕਿ ਮਾਈਨਿੰਗ ਦੇ ਕਿਉਂ ਭਟਾ ਐਸੇ ਦਾ ਬੋਤਾ ਰਿਹਾ ਦੇਖੋ ਮੈਂ ਆਪਣੇ ਮੈਂ ਤੇ ਆਪਣੇ ਹਲਕੇ ਦੀ ਜਿਹੜੀ ਗੱਲ ਕਰ ਸਕਦੀ ਹਾਂ ਹਲਕੇ ਦੀ ਡਿਵੈਲਪਮੈਂਟ ਦੀ ਗੱਲ ਕਰ ਸਕਦੀ ਹਾਂ ਮੈਂ ਤੇ ਅਕਸਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜਿਹੜੇ ਕੰਮ ਹਲੇ ਸਾਲ ਵੀ ਦੋਈ ਹੋਏ ਨੇ ਜੀ ਹਲੇ ਤੇ ਟ੍ਰੇਲਰ ਦਿਖਾਇਆ ਹਰ ਪਿਕਚਰ ਹਲੇ ਬਾਕੀ ਹੈ ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਤੁਸੀਂ ਮੇਰੇ ਵੱਡੇ ਭਰਾਓ ਸਾਰੇ ਪੱਤਰਕਾਰ ਆਪਾਂ ਇੱਕ ਹੀ ਏਰੀਏ ਦੇ ਰਹਿਣ ਵਾਲੇ ਆ ਬੇਫਿਕਰ ਰਹੋ ਕਿ ਤੁਹਾਨੂੰ ਕੰਮ ਕਰਕੇ ਦਵਾਂਗੇ ਕਹਿ ਰਹੇ ਆ ਵੀ 400 ਤੋਂ ਪਾਰ ਜਾਵਾਂਗੇ ਕੀ ਕਹੋਗੇ ਤੁਸੀਂ ਪਰ 400 ਤੋਂ ਪਾਰ ਹੀ ਜਾਣਗੇ ਹਾਂਜੀ ਬੱਸ ਮੈਡਮ ਪਾਰ ਪਾਰ ਬੱਸ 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 ਕਰ ਰਹੇ ਆ ਜੀ ਮੰਡੀ ਬੋਰਡ ਦਾ ਮੰਡੀ ਬੋਰਡ ਦਾ ਨਰਿੰਦਰ ਮੋਦੀ ਨੇ ਪੈਸਾ ਪਾਜ ਪਾ ਸਰਕਾਰ ਨੇ ਰੋਕਿਆ ਹੋਇਆ ਹੈ ਪ੍ਰਮਾਤਮਾ ਸੁੱਖ ਰੱਖੇ ਅਰਦਾਸ ਕਰਦੇ ਆ ਵਾਹਿਗੁਰੂ ਅੱਗੇ ਨਰਿੰਦਰ ਮੋਦੀ ਦੀ ਸਰਕਾਰ ਬਦਲੇ ਤੇ ਮੰਡੀ ਬੋਰਡ ਦਾ 8000 ਜਿਹੜਾ ਪਿੰਡੂ ਵਿਕਾਸ ਫੰਡ ਹੈ ਰੋਕਿਆ ਹੋਇਆ ਉਹ ਸਾਡਾ ਵਾਪਸ ਆਵੇ ਤੇ